ਸਤਿ ਸ਼੍ਰੀ ਅਕਾਲ ਜੀ, DainikSavera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। Kharar ਦੀ ਸਿੱਧੀ ਤਸਵੀਰ ਵਿਖਾ ਦਿੰਦੇ ਹਾਂ ਤੁਹਾਨੂੰ, ਜਿਸ ਢੰਗ ਦੇ ਨਾਲ Kharar ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਦੀ ਤਰਫੋਂ ਅੱਜ ਆਪਣਾ ਚੋਣ ਦਫ਼ਤਰ ਜਿਹੜਾ ਉਹ ਖੋਲ੍ਹਿਆ ਗਿਆ ਔਰ ਜਿਸ ਦੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਵੱਡਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਕੰਗ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲਗਭਗ ਇੱਕ ਮਹੀਨਾ ਰਹਿ ਗਿਆ ਚੋਣਾਂ ਨੂੰ, ਰੁੱਤ ਬਦਲਦੀ ਨਜ਼ਰ ਆ ਰਹੀ ਹੈ?
ਨਹੀਂ, ਰੁੱਤ ਤੇ ਜਦੋਂ ਦੋ ਹਜ਼ਾਰ ਬਾਈ ਚ ਲੋਕਾਂ ਨੇ ਬਦਲਤੀ ਸੀ ਔਰ ਪਰਿਵਾਰਾਂ ਦਾ, ਟੱਬਰਾਂ ਦਾ ਜਿਹੜਾ ਕਬਜ਼ਾ ਸੀ ਪਰ punjab ਦੀ ਸੱਤਾ ਤੇ, ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ ਸੀ। ਦੋ ਸਾਲਾਂ 'ਚ ਮਾਨ ਸਾਹਿਬ ਨੇ ਬਹੁਤ ਸ਼ਾਨਦਾਰ ਕੰਮ ਕੀਤੇ ਆ। ਨੌਕਰੀਆਂ ਬਿਆਲੀ ਹਜ਼ਾਰ ਦਿੱਤੀਆਂ ਵੱਧ ਸਰਕਾਰੀ, ਕੋਈ ਰਿਸ਼ਵਤ ਨਹੀਂ, ਕੋਈ ਭਾਈ ਭਤੀਜਾਵਾਦ ਨਹੀਂ। ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ ਔਰ ਕਿਸਾਨਾਂ ਨੂੰ ਨਿਰਵਿਘਨ ਬਿਜਲੀ ਦਿੱਤੀ ਜਾ ਰਹੀ ਹੈ ਔਰ ਨਾਲ ਨਾਲ ਕਰਪਸ਼ਨ ਤੇ ਬਹੁਤ ਵੱਡੀ ਠੱਲ ਹੈ, ਟੋਲ ਪਲਾਜ਼ੇ ਖਤਮ ਹੋ ਰਹੇ ਆ, ਹੈਲਥ ਸੈਕਟਰ ਨੂੰ ਬਹੁਤ ਇੰਪਰੂਵ ਕੀਤਾ, ਅੱਠ ਸੌ ਮੁਹੱਲਾ ਕਲੀਨਿਕ 'ਚ ਡੇਢ ਕਰੋੜ ਲੋਕਾਂ ਨੇ ਫ੍ਰੀ ਇਲਾਜ ਕਰਾਇਆ ਹੈ। ਔਰ ਸਭ ਤੋਂ ਵੱਡੀ ਗੱਲ ਵੀ ਪਿੰਡਾਂ 'ਚ, ਸ਼ਹਿਰਾਂ 'ਚ ਜਿਹੜੀ ਧੜੇਬਾਜ਼ੀ ਸੀ ਰਾਜਨੀਤਿਕ ਪਰਚਿਆਂ ਦੀ ਕਰਾਉਣ ਦੀ ਇੱਕ ਦੂਜੇ ਤੇ, ਵੈਂਡੇਟਾ politics, ਉਹਨੂੰ ਮਾਨ ਸਾਹਿਬ ਦੀ ਸਰਕਾਰ ਨੇ ਖਤਮ ਕੀਤਾ। ਅੱਛਾ ਮਾਹੌਲ। ਅੱਜ Kharar ਦੇ ਜਿਹੜੇ ਸਾਡੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਸਾਡੇ ਮੰਤਰੀ ਵੀ ਪਹੁੰਚੇ ਹੈ, ਜਿਹੜੇ ਇਹਨਾਂ ਦੀ ਨੁਮਾਇੰਦਗੀ ਕਰਦੇ ਆ Kharar ਦੀ, ਉਹ ਇਹਨਾਂ ਦੀ ਅਗਵਾਈ 'ਚ Kharar ਦੀ ਸਾਰੀ ਟੀਮ ਜਿਹੜੀ ਆ ਪੂਰੀ ਤਿਆਰੀ ਕਰ ਰਹੀ ਹੈ ਲੋਕ ਸਭਾ ਵਾਸਤੇ ਔਰ ਮੈਨੂੰ ਲੱਗਦਾ ਵੀ ਮਾਨ ਸਾਹਿਬ ਦੀ ਅਗਵਾਈ ਤੇਰਾਂ ਸੀਟਾਂ ਅਸੀਂ ਜਿੱਤਾਂਗੇ।
ਬਿਲਕੁਲ, ਕਹਿੰਦੇ ਕੈਂਡੀਡੇਟ ਜਦੋਂ ਲੋਕਾਂ ਦੇ ਵਿੱਚ ਜਾਂਦਾ ਤੇ ਲੋਕਾਂ ਦੀ ਨਬਜ਼ ਜਿਹੜੀ ਹੈ ਉਸ ਨੂੰ ਪਤਾ ਲੱਗ ਜਾਂਦੀ ਹੈ ਕਿ ਇਸ ਵਾਰ ਲੋਕਾਂ ਦੀ ਨਬਜ਼ ਕੀ ਕਹਿੰਦੀ ਨਜ਼ਰ ਆ ਰਹੀ ਹੈ। ਲੋਕਾਂ ਦੇ ਵਿਚਾਲੇ ਤੁਸੀਂ ਕਾਫੀ ਦਿਨਾਂ ਤੋਂ ਘੁੰਮਦੇ ਹੋਏ ਨਜ਼ਰ ਆ ਰਹੇ ਹੋ, ਕੀ ਕਹਿੰਦੇ ਲੋਕ?
ਦੇਖੋ, ਲੋਕਾਂ ਨੂੰ ਐ ਵੀ ਜਿਹੜਾ ਇੱਕ ਕਰਪਸ਼ਨ ਰਾਜ ਸੀ, ਜਿਹੜਾ ਇੱਕ ਭਾਈ ਭਤੀਜੇ ਦਾ ਰਾਜ ਸੀ, ਜਿਹੜਾ ਇੱਕ ਲੁੱਟ ਖਸੁੱਟ ਦਾ ਰਾਜ ਸੀ, ਉਹ ਤੋਂ ਦੋ ਹਜ਼ਾਰ ਬਾਈ ਚ ਨਿਜਾਤ ਦਿੱਤੀ ਆ ਔਰ ਬਤੌਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਹੁਤ ਇਮਾਨਦਾਰੀ ਨਾਲ, ਜਵਾਬਦੇਹੀ ਨਾਲ ਕੰਮ ਕੀਤਾ। ਲੋਕ ਸੰਤੁਸ਼ਟ ਹੈ। ਇੱਕ ਪਾਸੇ ਸੱਤਰ ਪਚੱਤਰ ਸਾਲ ਦਾ ਜਿਹੜਾ ਰਾਜ ਹੈ, ਲੋਕ ਉਹਨੂੰ ਕੰਪੇਅਰ ਕਰਦੇ ਆ ਮੌਜੂਦਾ ਮਾਨ ਸਾਹਿਬ ਦੀ ਜਿਹੜੀ ਰਜੀਮ ਹੈ ਉਹਦੇ ਨਾਲ, ਤੇ ਜਦੋਂ ਉਹ ਸਾਰਾ ਕਨਕਲੂਜਨ ਕੱਢਦੇ ਆ ਉਸ ਤੋਂ ਇਸ ਵੀ ਭਗਵੰਤ ਮਾਨ ਦੀ ਸਰਕਾਰ ਤੋਂ ਲੋਕ ਖੁਸ਼ ਹੈ।
ਜੀ, ਲੇਕਿਨ ਓਵਰਆਲ ਅਗਰ ਆਪਾਂ ਗੱਲ ਕਰੀਏ ਇਸ ਹਲਕੇ ਦੀ, ਜਿਸ ਢੰਗ ਦੇ ਨਾਲ ਕੁਝ ਇੱਕ ਪਾਰਟੀਆਂ ਦੇ ਕੈਂਡੀਡੇਟ ਅਨਾਉਂਸ ਹੋ ਚੁੱਕੇ ਨੇ, congress ਬਾਰੇ ਕਿਹਾ ਜਾ ਰਿਹਾ ਰਾਣਾ ਇੰਦਰ ਪ੍ਰਤਾਪ ਤੇ ਦਾਅ ਖੇਡ ਸਕਦੀ ਹੈ, ਉਹਨਾਂ ਦੀ ਉਮੀਦਵਾਰੀ ਨੂੰ ਕਿੱਦਾਂ ਦੇਖਦੇ ਹੋ?
ਯਾਰ, ਇਹ ਤਾਂ congress ਨੇ ਤੈਅ ਕਰਨਾ ਹੈ। ਜਿਹੜੇ ਹਜੇ ਤੱਕ ਕੈਂਡੀਡੇਟ ਨਹੀਂ ਤੈਅ ਕਰ ਪਾਏ, ਉਹਨਾਂ ਨੇ ਖੇਡਣਾ ਕੀ ਹੈ, ਪਤਾ ਹੀ ਹੈ। ਬਾਕੀ ਲੋਕਾਂ ਨੂੰ ਇਹਨਾਂ ਦਾ ਪਤਾ ਹੈ। ਇਹਨਾਂ ਦੀ ਰਾਜਨੀਤੀ ਜਿਹੜੀ congress ਅਕਾਲੀਆਂ ਦੀ ਰਾਜਨੀਤੀ ਹੈ ਨਾ, ਉਹ ਹੈਗੀ ਆਪਣੇ ਟੱਬਰਾਂ ਨੂੰ, ਆਪਣੇ ਬੱਚਿਆਂ ਨੂੰ ਸੈੱਟ ਕਰਨ ਦੀ। ਆਮ ਆਦਮੀ ਪਾਰਟੀ ਦੀ ਮਾਨ ਸਾਹਿਬ ਦੀ ਅਗਵਾਈ 'ਚ ਲੜਾਈ ਹੈਗੀ ਆ, ਰਾਜਨੀਤੀ ਹੈਗੀ ਆ punjab ਦੇ ਬੱਚਿਆਂ ਨੂੰ ਸੈੱਟ ਕਰਨ ਦੀ। ਇੰਨਾ ਬੁਨਿਆਦੀ ਫਰਕ ਹੈ।
ਲੇਕਿਨ ਨਿੱਜੀ ਟਿੱਪਣੀਆਂ ਦਾ ਦੌਰ ਸ਼ੁਰੂ ਹੋ ਗਿਆ ਇੱਕ ਵਾਰ ਫਿਰ ਤੋਂ, ਉਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਆ ਪ੍ਰਚਾਰ ਵੇਖਣ ਨੂੰ ਮਿਲ ਰਹੇ ਨੇ ਜਿਹੜੇ ਪਹਿਲਾਂ ਹੁੰਦੇ ਸੀ, ਨਿੱਜੀ ਟਿੱਪਣੀਆਂ ਜਾਂ ਫਿਰ ਕਹਿ ਸਕਦੇ ਆ ਕਿ ਇੱਕ ਦੂਜੇ ਉੱਪਰ ਛੀਟਾਂ ਕੱਸੀ, ਉਸ ਤਰ੍ਹਾਂ ਦੀ ਰਾਜਨੀਤੀ ਨੂੰ ਕਿੱਦਾਂ ਦੇਖਦੇ
ਦੇਖੋ, ਅਸੀਂ ਪੋਜ਼ਿਟਿਵ politics ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਪਹਿਲੇ ਦਿਨ ਹੀ ਕਿਹਾ ਸੀ, ਆਪਾਂ ਜੋ ਕੰਮ ਕੀਤੇ ਆ ਦੋ ਸਾਲਾਂ 'ਚ, ਉਹਨਾਂ ਨੂੰ ਘਰ ਘਰ ਲੈ ਕੇ ਜਾਣਾ ਹੈ, ਉਹਨਾਂ ਦੇ ਆਧਾਰ ਤੇ ਲੋਕਾਂ ਦਾ ਸਮਰਥਨ ਮੰਗਣਾ ਔਰ ਲੋਕ ਸੰਤੁਸ਼ਟ ਹੈ।
ਲੋਕ ਸਾਡੇ ਐਮਐਲਏਆਂ ਤੋਂ, ਸਾਡੇ ਮੰਤਰੀ ਸਾਹਿਬਾਨਾਂ ਤੋਂ, ਸਾਡੇ ਮੁੱਖ ਮੰਤਰੀ ਜੀ ਤੋਂ ਸੰਤੁਸ਼ਟ ਹੈ। ਲੋਕ ਦੋ ਸਾਲ ਦੀ ਸਰਕਾਰ ਤੋਂ ਬਹੁਤ ਸੰਤੁਸ਼ਟ ਹੈ। ਔਰ ਇਸ ਟਾਈਮ ਜਿਹੜਾ ਦੇਸ਼ ਦਾ ਹਾਲਾਤ ਹੈ, ਅੱਜ ਤਾਨਾਸ਼ਾਹੀ ਬਚਾਉਣ ਦੀ ਲੜਾਈ ਹੈ, ਅੱਜ ਤਾਨਾਸ਼ਾਹੀ ਨੂੰ ਖਤਮ ਕਰਨ ਦੀ ਲੜਾਈ ਹੈ, ਸੰਵਿਧਾਨ ਬਚਾਉਣ ਦੀ ਲੜਾਈ ਹੈ। ਅਰਵਿੰਦ ਕੇਜਰੀਵਾਲ ਜਿਹੜੀ ਲੜਾਈ ਲੜ ਰਹੇ ਆ, ਲੋਕ ਉਹਨੂੰ ਹੁੰਮ ਹੁਮਾ ਕੇ ਸਮਰਥਨ ਦੇ ਰਹੇ।
ਤੇਰਾਂ ਜ਼ੀਰੋ ਦਾ ਜਿਹੜਾ ਦਾਅਵਾ ਸੀ, ਕਿਆ ਉਹ ਦਾਅਵਾ ਹੁਣ ਸਹੀ ਸਾਬਿਤ ਹੁੰਦਾ ਨਜ਼ਰ ਆ ਰਿਹਾ?
ਨਹੀਂ, ਦੇਖੋ, ਮੈਂ ਨਹੀਂ ਕਹਿੰਦਾ ਵੀ ਅਸੀਂ ਹਵਾ 'ਚ ਟੁੱਲ ਨਹੀਂ ਲਾਉਂਦੇ।
ਜੀ।
ਦੋ ਸਾਲਾਂ 'ਚ ਗਰਾਊਂਡ ਲੈਵਲ ਤੇ ਜਿਹੜੇ ਕੰਮ ਹੋਏ ਆ ਨਾ, ਤੁਸੀਂ ਆਪ ਕਰ ਲਓ ਫਿਰ, ਤੁਸੀਂ ਆਪ ਜਾਓ, ਹਰ ਹਲਕੇ ਜਾਓ ਤੁਸੀਂ, ਤੁਹਾਨੂੰ ਪਤਾ ਲੱਗ ਜੂ। ਲੋਕ ਮੂੰਹੋਂ ਬੋਲਦੇ ਆ। ਮੈਂ ਕਿਸੇ ਹਲਕੇ ਜਦੋਂ ਸਪੀਚ ਕਰਦਾ, ਲੋਕ ਕੋਈ ਬਜ਼ੁਰਗ ਖੜਾ ਹੋ ਕੇ ਕਹਿੰਦਾ ਜੀ ਮੈਨੂੰ ਦਵਾਈ ਫ੍ਰੀ ਮਿਲ ਰਹੀ ਹੈ, ਕੋਈ ਬੱਚੀ ਦਾ ਬੇਟੇ ਦਾ ਬਾਪ ਕਹਿੰਦਾ ਮੇਰੀ ਬੱਚੇ ਨੂੰ ਨੌਕਰੀ ਮਿਲੀ ਆ। ਨਵੇਂ ਸ਼ਹਿਰ ਕਿਸਾਨ ਖੜੇ ਹੋ ਕੇ ਮੈਨੂੰ ਬੋਲੇ, ਕਹਿੰਦੇ ਜੀ ਸਾਡਾ ਦੋ ਢਾਈ ਲੱਖ ਰੁਪਈਆ ਮਾਨ ਸਾਹਿਬ ਨੇ ਬਚਾਇਆ ਸਾਲ ਦਾ, ਸਾਨੂੰ ਨਿਰਵਿਘਨ ਬਿਜਲੀ ਦਿੱਤੀ ਆ। ਪਹਿਲਾਂ ਡੀਜ਼ਲ ਤੇ ਇੰਜਨਾਂ ਤੇ ਤੇ ਬਾਕੀ ਜਿਹੜੀਆਂ ਚੀਜ਼ਾਂ ਜਨਰੇਟਰਾਂ ਤੇ ਖਰਚਾ ਹੁੰਦਾ ਸੀ, ਭਗਵੰਤ ਮਾਨ ਨੇ ਖਤਮ ਕੀਤਾ।
ਬਿਲਕੁਲ, ਦੇਖੋ ਇਹਨਾਂ ਨੇ ਵੱਡੀ ਗੱਲ ਆਖੀ ਹੈ ਔਰ ਜਿਸ ਢੰਗ ਦੇ ਨਾਲ ਵਿਕਾਸ ਦਾ ਏਜੰਡਾ ਲੈ ਕੇ ਲੋਕਾਂ ਦੇ ਵਿਚਾਲੇ ਜਾਂਦੇ ਨਜ਼ਰ ਆ ਰਹੇ ਨੇ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਵਾਰ ਜਿਸ ਢੰਗ ਦੇ ਨਾਲ ਚਾਰ ਤਰੀਕ ਨੂੰ ਫਤਵਾ ਆਉਣਾ ਹੈ ਤੇ ਫਤਵਾ ਇਸ ਵਾਰ ਪੰਜਾਬ ਦੀ ਜਨਤਾ ਜਿਹੜੀ ਹੈ ਉਹ ਕਿਸ ਦੇ ਨਾਂ ਦਾ ਦਿੰਦੀ ਹੋਈ ਨਜ਼ਰ ਆਊਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, Kharar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।